ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੰਮ੍ਰਿਤਪਾਲ ਦੀ ਹਵਾ ਹੈ। ਕਹਿੰਦੇ ਅੰਮ੍ਰਿਤਪਾਲ ਨਾ ਸਿਰਫ ਖਡੂਰ ਸਾਹਿਬ ਤੋਂ ਜਿੱਤੂ, ਬਲਕਿ ਉਹ ਸੰਗਰੂਰ ਤੇ ਬਠਿੰਡੇ ਤੇ ਵੀ ਅਸਰ ਪਾਊ। ਹੋਰ ਥਾਵਾਂ ਤੇ ਜਿੱਥੇ ਸਿਮਰਨਜੀਤ ਸਿੰਘ ਮਾਨ ਦੇ ਬੰਦੇ ਖੜੇ ਨੇ, ਉਹਨਾਂ ਨੂੰ ਵੀ ਮਦਦ ਮਿਲੂ। ਇਹ ਕਹਿੰਦੇ ਨੇ ਨੌਜਵਾਨ, ਇਸ ਕਿਸਮ ਦੀ ਹਵਾ ਚੱਲ ਰਹੀ ਹੈ ਅੱਜ ਕੱਲ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ। ਸ਼ਾਇਦ ਇਸੇ ਕਰਕੇ ਅੱਜ ਸੁਖਬੀਰ ਸਿੰਘ ਬਾਦਲ ਬਹੁਤ ਤਿੱਖੇ ਸ਼ਬਦਾਂ ਦੇ ਵਿੱਚ ਬਾਬਾ ਬਕਾਲਾ ਦੀ ਰੈਲੀ ਦੇ ਵਿੱਚ ਅੰਮ੍ਰਿਤਪਾਲ ਤੇ ਵਰ੍ਹੇ ਨੇ। ਅੱਜ ਆਪਾਂ ਖਡੂਰ ਸਾਹਿਬ ਸੀਟ ਦਾ ਐਨਾਲਿਸਿਸ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ, ਮਤਲਬ ਕਿ Harjinder Walia YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਕਰ ਲਵੋ। ਦੇਖੋ, ਜਿੱਥੋਂ ਤੱਕ ਤਾਂ ਖਡੂਰ ਸਾਹਿਬ ਕੰਸਟੀਚੁਐਂਸੀ ਦਾ ਸਵਾਲ ਹੈ, ਇਸ ਹਲਕੇ ਦੇ ਵਿੱਚ, ਲੋਕ ਸਭਾ ਹਲਕੇ ਦੇ ਵਿੱਚ ਨੌ ਅਸੈਂਬਲੀ ਹਲਕੇ ਨੇ। ਜੰਡਿਆਲਾ, ਤਰਨਤਾਰਨ, ਖੇਮਕਰਨ, ਪੱਟੀ, ਖਡੂਰ ਸਾਹਿਬ, ਬਾਬਾ ਬਕਾਲਾ, ਜੀਰਾ, ਸੁਲਤਾਨਪੁਰ ਲੋਧੀ ਤੇ ਕਪੂਰਥਲਾ। ਇਹ ਤਾਂ ਹੈ ਉੱਥੋਂ ਦੇ ਹਲਕੇ। ਤੇ ਮੁੱਦਾ ਉੱਥੇ ਕੀ ਚੱਲ ਰਿਹਾ ਹੈ, ਜਿਹਦਾ ਜ਼ਿਕਰ ਹੈ ਵੀ ਅੰਮ੍ਰਿਤਪਾਲ ਦੀ ਹਵਾ ਕਿਉਂ ਹੈ। ਮੁੱਦਾ, ਕੇਂਦਰੀ ਮੁੱਦਾ ਬਣ ਗਿਆ ਉੱਥੇ ਬੰਦੀ ਸਿੰਘਾਂ ਦੀ ਰਿਹਾਈ, ਬੰਦੀ ਸਿੰਘਾਂ ਦੀ ਰਿਹਾਈ ਤੇ ਜਾਂ ਫਿਰ ਅੰਮ੍ਰਿਤਪਾਲ ਸਿੰਘ ਦੀ ਰਿਹਾਈ, ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ। ਦੇਖੋ, ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਦੋਂ ਦਾ ਖੜਾ ਹੋਇਆ ਤੇ ਮਾਨ ਸਾਹਿਬ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਆਪਣੇ ਬੰਦੇ ਨੂੰ ਬਿਠਾਤਾ, ਲੇਕਿਨ ਇੱਕ ਵਾਰ ਕਵਰਿੰਗ ਕੈਂਡੀਡੇਟ ਦੇ ਤੌਰ ਤੇ ਹਰਪਾਲ ਸਿੰਘ ਬਲੇਰ ਨੇ ਕਾਗਜ਼ ਤਾਂ ਭਰਤੇ, ਉਹ ਦੋ ਇੱਕ ਦੋ ਦਿਨ ਚ ਪਤਾ ਲੱਗ ਜਾਣਾ ਹੈ, ਕਿਉਂਕਿ ਲੋਕਾਂ, ਬਹੁਤ ਸਾਰੇ ਲੋਕਾਂ ਦਾ ਇਹ ਖਿਆਲ ਹੈ, ਮੈਨੂੰ ਵੀ ਇੱਕ ਐਕਸਪਰਟ ਨੇ ਦੱਸਿਆ ਕਿ ਐਨਐਸਏ ਦੇ ਵਿੱਚ ਬੰਦ ਬੰਦੇ ਦਾ ਕੋਈ ਪਤਾ ਨਹੀਂ, ਇਹ ਸਰਕਾਰ ਉਹਦੇ ਪੇਪਰ ਰੱਦ ਕਰ ਦੇ, ਫਿਰ ਇਸ ਕਰਕੇ ਬਲੇਰ ਨੇ ਪੇਪਰ ਭਰੇ ਨੇ। ਜੇ ਪੇਪਰ ਰੱਦ ਨਹੀਂ ਹੁੰਦੇ, ਜੇ ਅੰਮ੍ਰਿਤਪਾਲ ਚੋਣ ਲੜਦਾ ਹੈ, ਤਾਂ ਨਿਸ਼ਚਿਤ ਤੌਰ ਤੇ ਹਾਲ ਦੀ ਘੜੀ ਹਵਾ ਉਹਦੇ ਹੱਕ ਦੇ ਵਿੱਚ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਹਮਣੇ ਇੱਕ ਬਹੁਤ ਵੱਡੀ ਚੁਣੌਤੀ ਹੈ। ਦੂਜੀ ਵੱਡੀ ਚੁਣੌਤੀ ਪਰਮਜੀਤ ਕੌਰ ਖਾਲੜਾ, ਬੀਬੀ ਖਾਲੜਾ, ਲੇਟ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਪਤਨੀ ਜਿਸ ਤਰ੍ਹਾਂ ਖੁੱਲ੍ਹ ਕੇ ਪ੍ਰਚਾਰ ਕਰ ਰਹੇ ਨੇ, ਉਹ ਵੀ ਬਾਕੀ ਦਲਾਂ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਾਫੀ ਨੁਕਸਾਨ ਤੇ ਕਾਫੀ ਵੱਡੀ ਚੁਣੌਤੀ ਬਣ ਰਹੇ ਨੇ। ਬੀਬੀ ਖਾਲੜਾ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਵੀਹ ਪੁਆਇੰਟ ਪੰਜ ਇੱਕ, ਯਾਨੀ ਕਿ ਵੀਹ ਪੁਆਇੰਟ ਇਕਵੰਜਾ ਫੀਸਦੀ ਵੋਟਾਂ ਲਈਆਂ ਸੀ ਤੇ ਬੀਬੀ ਜਗੀਰ ਕੌਰ ਇਕੱਤੀ ਪਰਸੈਂਟ ਲੈ ਗਈ ਸੀ। ਜੇ ਦੋਨਾਂ ਨੂੰ ਮਿਲਾ ਲਈਏ ਤਾਂ ਇਹ ਜਿੱਤ ਹੋ ਸਕਦੀ ਸੀ, ਲੇਕਿਨ ਕਿਉਂਕਿ ਪੰਥਕ ਵੋਟ ਡਿਵਾਈਡ ਹੋ ਗਈ, ਜਿਹਦਾ ਅਸਰ ਹੁਣ ਵੀ ਨਜ਼ਰ ਆ ਰਿਹਾ ਹੈ। ਵੈਸੇ ਮੈਂ ਨੌਜਵਾਨਾਂ ਨੂੰ ਪੁੱਛਿਆ ਕਿ ਕੀ ਕਾਰਨ ਕੀ ਹੈ, ਕਹਿੰਦੇ ਜੀ ਅਸੀਂ ਤਾਂ ਸਿੱਧੂ ਮੂਸੇਵਾਲੇ ਦਾ ਜਿਹੜਾ ਗਦਾਰ ਗਾਣਾ ਨਾ, ਉਹਦੇ 'ਚ ਜਿਹੜਾ ਉਹਨੇ ਲਾਂਭਾ ਦਿੱਤਾ ਹੈ ਕਿ ਤੁਸੀਂ ਬੀਬੀ ਖਾਲੜਾ ਨੂੰ ਹਰਾਇਆ, ਤੁਸੀਂ ਮਾਨ ਸਾਹਿਬ ਨੂੰ ਹਰਾਇਆ, ਅਸੀਂ ਤਾਂ ਉਹ ਉਹ ਗੱਲ ਹੈ ਦਾ ਬਦਲਾ ਲੈਣਾ, ਅਸੀਂ ਤਾਂ ਉਹ ਮੋੜਨੀ ਹੈ ਭਾਜੀ, ਇਹ ਇਹਨਾਂ ਨੇ ਜਿਹੜਾ ਹਰਾਇਆ। ਇਸ ਕਿਸਮ ਦੀ ਗੱਲ ਵੀ ਨੌਜਵਾਨ ਕਹਿੰਦੇ ਸੁਣੇ ਗਏ। ਸੋ ਇਹ ਗੱਲ ਤਾਂ ਬੜੀ ਸਪਸ਼ਟ ਹੈ ਕਿ ਬਾਦਲ ਦਲ ਤੇ ਵਿਰਸਾ ਸਿੰਘ ਵਲਟੋਹਾ ਦੋਨੇ ਦੋਨਾਂ ਨੂੰ ਚਿੰਤਾ ਤਾਂ ਹੋਈ ਹੈ, ਕੱਲੀ ਖਡੂਰ ਸਾਹਿਬ ਦੀ ਨਹੀਂ, ਹੋਰ ਥਾਵਾਂ ਦੀ ਤੇ ਖਾਸ ਤੌਰ ਤੇ ਬਠਿੰਡਾ ਦੀ ਵੀ, ਉੱਥੇ ਵੀ ਅਸਰ ਪੈ ਰਿਹਾ ਹੈ। ਅੰਮ੍ਰਿਤਪਾਲ ਸਿੰਘ ਖਾਸ ਤੌਰ ਤੇ ਜਿਹੜੇ ਸਿਮਰਨਜੀਤ ਸਿੰਘ ਮਾਨ ਨੇ ਸਪੋਰਟ ਕੀਤੀ ਹੈ, ਉਹਨਾਂ ਦੇ ਹੱਕ 'ਚ ਭੁਗਤਣਗੇ ਬਹੁਤ ਸਾਰੇ ਨੌਜਵਾਨ। ਹੁਣ ਮੈਂ ਅੱਜ ਸੁਣ ਰਿਹਾ ਸੀ, ਬਾਬਾ ਬਕਾਲਾ ਦੀ ਰੈਲੀ ਕੀਤੀ ਹੈ, ਬਹੁਤ ਇਕੱਠ ਬੜਾ ਸੀ। ਵਿਰਸਾ ਸਿੰਘ ਵਲਟੋਹਾ ਬਹੁਤ ਤਿੱਖਾ ਬੋਲਿਆ, ਬਹੁਤ ਸਿੱਧੀਆਂ ਗੱਲਾਂ, ਕੇਜਰੀਵਾਲ ਵਾਂਗ ਕਹਿੰਦਾ, ਵੈਸੇ ਲਫ਼ਜ਼ ਉਹਨੇ ਕਰਤੂਤਾਂ ਕਿਹਾ, ਕਹਿੰਦੇ ਜੇ ਮੇਰੀਆਂ ਕਰਤੂਤਾਂ ਠੀਕ ਨਹੀਂ ਤਾਂ ਮੈਨੂੰ ਵੋਟ ਨਾ ਪਾਇਓ। ਹਾਲਾਂਕਿ ਕਰਤੂਤਾਂ ਨੈਗੇਟਿਵ ਵਰਡ ਆ, ਪਰ ਕਹਿ ਅਗਲੇ ਦੀ ਮਰਜ਼ੀ ਹੈ। ਤੇ ਉਹ ਤੇ ਬੋਲਿਆ ਤੇ ਲੇਕਿਨ ਬੰਦੀ ਸਿੰਘ ਕੱਲੇ ਕੱਲੇ ਦਾ ਨਾਂ ਲੈ ਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਵੀ ਅੰਮ੍ਰਿਤਪਾਲ ਤਾਂ ਕੱਲ੍ਹ ਆਇਆ, ਇਹਦੀ ਕੀ ਕੁਰਬਾਨੀ ਹੈ? ਕੁਰਬਾਨੀ ਤਾਂ ਉਹਨਾਂ ਲੋਕਾਂ ਦੀ ਹੈ ਜਿਹੜੇ ਜੇਲ੍ਹਾਂ 'ਚ ਬੈਠੇ ਨੇ। ਤੋ ਇਸੇ ਕਿਸਮ ਦੀ ਗੱਲ ਉੱਥੇ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਕਹੀ ਤੇ ਨਾਲੇ ਇਹ ਕਿਹਾ, ਇਹ ਲੋਕ ਸਾਰੇ ਜਿਹੜੇ ਮਿਲ ਕੇ ਕੇਂਦਰ ਦੀਆਂ ਸਰਕਾਰਾਂ, ਰਾਸ਼ਟਰੀ ਪਾਰਟੀਆਂ ਸਾਡੀ ਇਹ ਜਿਹੜੀ ਪੰਥਕ ਪਾਰਟੀ ਨੂੰ ਕਮਜ਼ੋਰ ਕਰ ਰਹੀਆਂ ਨੇ, ਇਹ ਜੇ ਬਚਾਉਣਾ ਹੈ, ਪੰਜਾਬ ਨੂੰ ਬਚਾਉਣਾ ਹੈ, ਜੇ ਪੰਥ ਨੂੰ ਸਹੀ ਰਸਤੇ ਤੇ ਰੱਖਣਾ ਹੈ ਤਾਂ ਇਸ ਪਾਰਟੀ ਨੂੰ ਜਿਤਾਓ, ਇਹ ਕਹਿੰਦੇ ਸੁਣੇ ਗਏ। ਤੇ ਮੈਂ ਜਿਵੇਂ ਕਿਹਾ ਕਿ ਬਾਕੀਆਂ ਤੇ ਵੀ ਵਰੇ, ਲੇਕਿਨ ਸਭ ਤੋਂ ਜ਼ਿਆਦਾ ਅੰਮ੍ਰਿਤਪਾਲ ਸਿੰਘ ਤੇ ਇਹ ਦੋਨੇ ਜਿਹੜੇ ਹੈ ਉਹ ਵਰਦੇ ਨਜ਼ਰ ਆਏ। ਹੁਣ ਗੱਲ ਤਾਂ ਇਹ ਹੈ, ਮਤਲਬ ਸੁਖਬੀਰ ਸਿੰਘ ਬਾਦਲ ਨੇ ਜੋ ਕਿਹਾ ਜੀ ਪਹਿਲਾਂ ਕਿੱਥੇ ਸੀ ਜੀ ਅੰਮ੍ਰਿਤਪਾਲ, ਅੱਜ ਇਹ ਕਰ ਰਿਹਾ ਹੈ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਅਕਸਰ ਆਪਾਂ ਸੁਣਨ ਨੂੰ ਮਿਲੇ। ਨਾਲੇ ਜਦੋਂ ਲੜਾਈ ਹੁੰਦੀ ਹੈ ਉਦੋਂ ਹੁੰਦੀ ਹੈ। ਵਿਰਸਾ ਸਿੰਘ ਵਲਟੋਹਾ ਤਾਂ ਪਹਿਲੇ ਹੀ ਜਾ ਕੇ ਉਹ ਜਿਹੜਾ ਹੈ ਇਹਨਾਂ ਦੇ ਪਰਿਵਾਰ ਨੂੰ ਮਿਲੇ ਸੀ ਜੀ, ਤੁਸੀਂ ਤਾਂ ਕਿਹਾ ਸੀ ਕਿ ਮੇਰੀ ਮਦਦ ਕਰੋਗੇ, ਕਿਹਾ ਜਾਂ ਨਹੀਂ ਕਿਹਾ, ਲੇਕਿਨ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਬੀਬੀ ਖਾਲੜਾ ਤੇ ਇਹ ਸਾਰਾ ਪਰਿਵਾਰ ਜਿਸ ਤਰੀਕੇ ਨਾਲ ਹੁਣ ਪ੍ਰਚਾਰ ਕਰ ਰਿਹਾ ਹੈ ਤੇ ਹਵਾ ਤਾਂ ਬਣ ਰਹੀ ਹੈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ। ਵੈਸੇ ਆਪਾਂ ਥੋੜ੍ਹੀ ਜਿਹੀ ਪਿਛਲੀ ਨਿਗਾਹ ਮਾਰ ਲਈਏ, ਥੋੜ੍ਹਾ ਹਿੰਟ ਜਿਹਾ ਮੈਂ ਦਿੱਤਾ ਸੀ। ਦੋ ਹਜ਼ਾਰ ਉੱਨੀ ਦੇ ਵਿੱਚ ਡਿੰਪਾ ਜਿੱਤਿਆ, ਜਸਵੀਰ ਸਿੰਘ ਡਿੰਪਾ ਕਾਂਗਰਸ ਦਾ, ਤਰਤਾਲੀ ਪੁਆਇੰਟ ਨੌਂ ਪੰਜ ਫੀਸਦੀ ਵੋਟਾਂ ਪਈਆਂ ਸੀ। ਬੀਬੀ ਜਗੀਰ ਕੌਰ ਨੂੰ ਜਿਹੜੀਆਂ ਵੋਟਾਂ ਪਈਆਂ ਸੀ ਜੇ ਮੋੜ ਲਈਏ ਤੇ ਤਕਰੀਬਨ ਇਕੱਤੀ ਪਰਸੈਂਟ, ਤੇ ਜਿਹੜੇ ਮਨਜਿੰਦਰ ਸਿੰਘ ਸੀ ਆਮ ਆਦਮੀ ਪਾਰਟੀ ਤੋਂ, ਉਹ ਤਾਂ ਉਹਦੀ ਤਾਂ ਜ਼ਮਾਨਤ ਜ਼ਬਤ ਹੋਈ ਸੀ, ਉਹ ਤਾਂ ਡੇਢ ਪਰਸੈਂਟ ਵੋਟ ਪਈ ਸੀ, ਤੇ ਬੀਬੀ ਖਾਲੜਾ ਨੂੰ ਜਿਹੜੀਆਂ ਸਾਢੇ ਵੀਹ ਪਰਸੈਂਟ ਪਈਆਂ ਸੀ। ਤੋ ਇਸ ਇਸ ਹਾਲਾਤ ਦੇ ਵਿੱਚ ਇੱਕ ਗੱਲ ਤਾਂ ਹੈ ਕਿ ਇਹ ਜਿਹੜੀ ਅੱਠ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਖਡੂਰ ਸਾਹਿਬ ਦੀ, ਜਿਹੜਾ ਇਹ ਹਲਕਾ ਹੈ, ਇਹਦੇ ਵਿੱਚ ਸਿੱਖ ਵੋਟਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਲੇਕਿਨ ਉੱਥੇ ਇਸ ਕਿਸਮ ਦੀ ਡਿਵੀਜ਼ਨ ਹਮੇਸ਼ਾ ਖਰਾਬ ਕਰਦੀ ਹੈ। ਤੇ ਇਸੇ ਕਰਕੇ ਤਾਂ ਲੋਕ ਕਹਿੰਦੇ ਨੇ ਕਿ ਇਸ ਵਾਰ ਸੁਖਬੀਰ ਸਿੰਘ ਬਾਦਲ ਜੇ ਕਿਤੇ ਇਹ ਗਲਤੀ ਨਾ ਕਰਦੇ, ਸਿਮਰਨਜੀਤ ਸਿੰਘ ਮਾਨ ਵਾਂਗ ਉੱਥੇ ਬੰਦਾ ਨਾ ਖੜਾਉਂਦੇ, ਕਿਤੇ ਹੋਰ ਵਿਰਸਾ ਸਿੰਘ ਵਲਟੋਹਾ ਨੂੰ ਐਡਜਸਟ ਕਰ ਦਿੰਦੇ, ਤਾਂ ਸਾਰੀਆਂ ਸੀਟਾਂ ਤੇ ਉਹਨਾਂ ਦੀ ਇਸ ਕਰਕੇ ਬੱਲੇ ਬੱਲੇ ਹੋ ਜਾਣੀ ਸੀ ਕਿ ਉਹਨਾਂ ਨੇ ਕਿਹਾ ਕਿ ਸਾਡੀ ਪਾਰਟੀ ਹੁਣ ਪੰਥਕ ਹੈ, ਅਸੀਂ ਪੰਥਕ ਮੋੜਾ ਪੰਜਾਬੀ ਪਾਰਟੀ ਤੋਂ ਲੈ ਲਿਆ, ਇਸ ਕਿਸਮ ਦੀ ਗੱਲ ਜਿਹੜੀ ਹੈ ਕੀਤੀ। ਹੁਣ ਤੁਸੀਂ ਦੂਜੇ ਪਾਸੇ ਬਾਈ ਦੇ ਵਿੱਚ ਜਦੋਂ ਅਸੈਂਬਲੀ ਚੋਣ ਹੋਈ ਸੀ, ਸੱਤ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਹੋਈ ਹੈ। ਉੱਥੇ ਦੋ ਹੀ ਹਲਕੇ ਨੇ, ਦੋਨੇ ਪਿਓ ਪੁੱਤਾਂ ਕੋਲ ਨੇ। ਕਿਹੜੇ ਕਿਹੜੇ ਪਿਓ? ਜਿਹੜਾ ਹੈ ਕਪੂਰਥਲਾ ਰਾਣਾ ਗੁਰਜੀਤ ਸਿੰਘ ਤੇ ਸੁਲਤਾਨਪੁਰ ਲੋਧੀ ਉਹਦਾ ਪੁੱਤ ਰਾਣਾ ਇੰਦਰ ਪ੍ਰਤਾਪ, ਦੋਨਾਂ ਕੋਲ ਨੇ। ਵੈਸੇ ਉਹਨੂੰ ਹੈਰਾਨੀ ਦੀ ਗੱਲ ਹੈ, ਕਾਂਗਰਸ ਪਾਰਟੀ ਦੀ ਟਿਕਟ ਦੇ ਦਿੱਤੀ ਉਹਨਾਂ ਨੇ ਕੁਲਵੀਰ ਸਿੰਘ ਜੀਰਾ ਨੂੰ, ਤੇ ਜੀਰਾ ਜਿਹੜਾ ਸਤਾਰਾਂ ਚ ਐਮਐਲਏ ਰਿਹਾ, ਜੀਰੇ ਤੋਂ ਬਾਈ ਚ ਹਾਰ ਗਿਆ ਸੀ। ਤੋਂ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਫੇਰ ਖਡੂਰ ਸਾਹਿਬ ਤੋਂ ਲਾਲਜੀਤ ਭੁੱਲਰ ਜਿਹੜਾ ਟਰਾਂਸਪੋਰਟ ਮੰਤਰੀ ਹੈ, ਪੱਟੀ ਤੋਂ ਐਮਐਲਏ ਹੈ, ਤੇ ਹੁਣ ਇਹ ਲੋਕ ਸਭਾ 'ਚ ਟਰਾਂਸਪੋਰਟ ਮੰਤਰੀ ਹੈ, ਪੱਟੀ ਤੋਂ ਐਮਐਲਏ, ਰਾਮਗੜ੍ਹੀਆਂ ਨੂੰ ਨਾਰਾਜ਼ ਕਰੀ ਫਿਰਦਾ ਹੈ। ਵੈਸੇ ਦੇਸ਼ ਪ੍ਰਤਾਪ ਕੈਰੇ ਨੂੰ ਹਰਾ ਕੇ ਆਇਆ, ਹਰਮਿੰਦਰ ਸਿੰਘ ਗਿੱਲ ਨੂੰ ਹਰਾ ਕੇ ਆਇਆ, ਤੇ ਉਹ ਇਸ ਹਾਲਾਤ 'ਚ ਹੈ ਕਿ ਜੇ ਸਾਰਾ ਕੁਝ ਵੰਡਿਆ ਜਾਂਦਾ ਹੈ ਤਾਂ ਦਾਅ ਲਾ ਸਕਦਾ, ਇਸ ਕਿਸਮ ਦੀ ਗੱਲ ਹੈ। ਫਿਰ ਇੱਕ ਹੋਰ ਹੈ ਜਿਹੜਾ ਮਨਜੀਤ ਸਿੰਘ ਮੀਆਂ ਭਾਰਤੀ ਜਨਤਾ ਪਾਰਟੀ ਤੋਂ, ਇਹ ਵੀ ਅਕਾਲੀਆਂ ਦਾ ਐਮਐਲਏ ਰਿਹਾ ਤੇ ਬਾਈ ਤੋਂ ਪਹਿਲਾਂ ਭਾਈ ਸਾਹਿਬ ਚਲੇ ਗਏ ਸੀ ਭਾਰਤੀ ਜਨਤਾ ਪਾਰਟੀ 'ਚ, ਹੁਣ ਉਹਨਾਂ ਨੇ ਟਿਕਟ ਦਿੱਤੀ ਹੈ। ਵਿਰਸਾ ਸਿੰਘ ਵਲਟੋਹਾ ਦਾ ਤੁਹਾਨੂੰ ਪਤਾ ਹੀ ਹੈ। ਤੇ ਫਿਰ ਇੱਕ ਹੋਰ ਹੈ ਜਿਹਨੂੰ ਆਪਾਂ ਯਾਦ ਨਹੀਂ ਕਰਦੇ, ਨੋਟਾ ਵੀ ਹੁੰਦਾ ਹੈ। ਜਦੋਂ ਅਸੀਂ ਇਸ ਕਿਸਮ ਦੀ ਗੱਲ ਦੇਖਣੀ ਹੁੰਦੀ ਹੈ, ਨੋਟਾ ਨੂੰ ਵੀ ਹਮੇਸ਼ਾ ਯਾਦ ਕਰੀਏ। ਖੈਰ, ਹੁਣ ਜੇ ਆਪਾਂ ਪੋਜੀਸ਼ਨ ਕਲੀਅਰ ਹੈ, ਕੁਲਵੀਰ ਸਿੰਘ ਜੀਰਾ ਕਾਂਗਰਸ, ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਔਰ ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਔਰ ਮਨਜੀਤ ਸਿੰਘ ਮੰਨਾ ਮੀਆਂ ਪਿੰਡ ਇਹ ਹੈਗਾ ਭਾਰਤੀ ਜਨਤਾ ਪਾਰਟੀ, ਇੰਡੀਪੈਂਡੈਂਟ ਅੰਮ੍ਰਿਤਪਾਲ ਸਿੰਘ, ਇਹਦੇ ਤੇ ਵਿੱਚ ਆਪਸ 'ਚ ਮੁਕਾਬਲਾ ਹੈ। ਹੁਣ ਇਸ ਮੁਕਾਬਲੇ ਦੇ ਵਿੱਚ ਜਿੱਥੇ ਇਹ ਚਾਰ ਗੁਣਾ ਜਾਂ ਪੰਜ ਚਾਰ ਤਾਂ ਇਹ ਹੋਈ ਗਏ ਚ ਪੰਜਵਾਂ ਅੰਮ੍ਰਿਤਪਾਲ, ਇਹਦੇ ਵਿੱਚ ਜਿਹੜਾ ਮੈਂ ਸ਼ੁਰੂ ਚ ਲਫ਼ਜ਼ ਕਿਹਾ ਸੀ ਤੁਹਾਨੂੰ ਕਿ ਹਵਾ ਜਿਹੜੀ ਹੈ, ਲੋਕ ਇਹ ਕਹਿੰਦੇ ਨੇ, ਉਹ ਛੱਡੋ, ਮੇਰੇ ਕੋਲ ਪਿੱਛੇ ਜੇ ਜਿਹੜੀ ਟੌਹੜਾ ਸਾਹਿਬ ਦੇ ਪਿੰਡ ਦੇ ਲਾਗੇ ਤੇ ਕਈ ਨੌਜਵਾਨ ਆਏ ਔਰ ਦੇਣੀ ਤਾਂ ਉਹਨਾਂ ਨੇ ਹੋਰ ਖਬਰ ਸੀ। ਮੈਂ ਪੁੱਛਿਆ ਮੈਂ ਕਿਵੇਂ ਹੈ, ਕਹਿੰਦੇ ਜੀ ਅਸੀਂ ਤਾਂ ਅੰਮ੍ਰਿਤਪਾਲ ਦੇ ਨਾਲ ਆ, ਜਿਹਨੂੰ ਇਹ ਸਰਕਾਰ ਨੇ ਡਿਬਰੂਗੜ੍ਹ ਭੇਜਤਾ, ਅਸੀਂ ਤਾਂ ਨਹੀਂ ਆਮ ਆਦਮੀ ਪਾਰਟੀ ਨੂੰ ਪਾਉਂਦੇ ਵੋਟ। ਜਿੰਨੀ ਉਹਨਾਂ ਦੇ ਅਲੱਗ-ਅਲੱਗ ਫੈਕਟਰ ਨੇ ਤੇ ਇਹ ਗੱਲ ਮੰਨਣੀ ਪਊਗੀ। ਮੈਨੂੰ ਕੱਲ੍ਹ ਜਿਹੜਾ ਹੈ ਗਦਾਰ ਗਾਣਾ ਸਿੱਧੂ ਮੂਸੇਵਾਲਾ ਦਾ ਮੇਰੇ ਲਈ ਯਾਦ ਸੀ, ਉਹ ਵੀ ਇੱਕ ਨੌਜਵਾਨ ਨੇ ਮੈਨੂੰ ਦੱਸਿਆ ਤੇ ਮੈਂ ਸੁਣਿਆ ਤੇ ਉਹਦੇ 'ਚ ਬਿਲਕੁਲ ਜ਼ਿਕਰ ਕਰ ਰਿਹਾ ਸੀ ਵੀ ਤੁਸੀਂ ਮੈਨੂੰ ਗਦਾਰ ਗਾਣਾ, ਤਿੰਨ ਵਾਰ ਤੁਸੀਂ ਕਾਂਗਰਸ ਜਿਤਾਈ ਤੇ ਤੁਸੀਂ ਮਾਨ ਹਰਾਇਆ, ਤੁਸੀਂ ਖਾਲੜਾ ਹਰਾਈ, ਤੁਸੀਂ ਮੈਨੂੰ ਕਹਿ ਰਹੇ ਹੋ। ਦੀਪ ਸਿੱਧੂ ਦਾ ਵੀ ਉਹ 'ਚ ਜ਼ਿਕਰ ਹੈ। ਤੋ ਨੌਜਵਾਨ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਬਹੁਤ ਕੁਝ ਕੱਢੀ ਫਿਰਦੇ ਨੇ, ਇਸ ਕਰਕੇ ਕੋਈ ਹੈਰਾਨੀ ਨਹੀਂ ਹੋਊਗੀ ਕਿ ਜਿਹੜੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਭੁਗਤ ਜੇ ਇਸ ਵਾਰ। ਲੋਕ ਤਾਂ ਬਹੁਤ ਸਾਰੀਆਂ ਸਿਮਰਨਜੀਤ ਸਿੰਘ ਮਾਨ ਵਾਲੀਆਂ ਗੱਲਾਂ ਕਰਦੇ ਨੇ ਕਿ ਉਸ ਤਰ੍ਹਾਂ ਦੀ ਗੱਲ ਹੋਏਗੀ, ਦੇਖਦੇ ਹਾਂ ਕੀ ਹੋਏਗਾ। ਪਰ ਜਿੰਨਾ ਕੁ ਹਾਲ ਦੀ ਘੜੀ ਐਨਾਲਿਸਿਸ ਹੈ ਇਹ ਕਹਿੰਦਾ ਜੇ ਪੇਪਰ ਠੀਕ ਪਾਏ ਗਏ, ਜੇ ਅੰਮ੍ਰਿਤਪਾਲ ਲੜਾਈ ਲੜਿਆ, ਜੇ ਤਾਂ ਹੈ ਕਿ ਸਤਾਰਾਂ ਕੱਲ੍ਹ ਅੱਜ ਪੜਤਾਲ ਹੋ ਰਹੀ ਹੈ, ਕੱਲ੍ਹ ਤੱਕ ਆਪਾਂ ਨੂੰ ਪਤਾ ਲੱਗ ਜੂ ਪੇਪਰ ਸਹੀ ਰੱਖੇ ਨੇ ਕਿ ਨਹੀਂ ਰੱਖੇ, ਤੇ ਫਿਰ ਆਪਾਂ ਦੁਬਾਰਾ ਐਨਾਲਿਸਿਸ ਕਰਾਂਗੇ। ਹਾਲ ਦੀ ਘੜੀ ਤਾਂ ਇਉਂ ਲੱਗਦਾ ਹੈ। ਬਸ ਮਿਲਦੇ ਹਾਂ ਅਗਲੀ ਵੀਡੀਓ 'ਚ, ਹੁਣ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।